セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピン、セラピンセラピンセラピンセラ ਜੋ ਵਾਹਿਗੁਰੂ ਜੀ ਕੀ ਬਤੇ ਦਾਸ ਦਵਿੰਦਰ ਸਿੰਘ ਸੰਤ ਸਤਾਹੀ ਸੁਸਾਇਟੀ ਲੁਧਿਆਣਾ ਤੋਂ ਆ ਮੇਰੇ ਸਮ ਲੱਗਦਾ ਵਾ ਕਿ ਬਾਬਾ ਜੀ ਨੇ ਧਾਰਮਿਕ ਪੱਖ ਤੇ ਗੜੀ ਸਾਹਿਬ ਨੇ ਸਮਾਜਿਕ ਪੱਖ ਬਹੁਤ ਹੀ ਬਾਕੂ ਉਮੀਦ ਨਾਲ ਸਾਰਾ ਵਰਨਰ ਕਰ ਚੁੱਕੇ ਆ ਸੋ ਮੈਂ ਫਤੇਗੜ ਚੂੜੀਆਂ ਦੇ ਧਰਤੀ ਤੇ ਰੰਦਾਸ ਏਰੀਏ ਦੇ ਵਿੱਚ ਜਿਹੜੇ ਹਰਪਲੇ ਲੋਕ ਨੇ ਉਹਨਾਂ ਦੀ ਮਦਦ ਲਈ ਉਹਨਾਂ ਦੀ ਸਾਰ ਲਈ ਇਹ ਇੱਕ ਸੁਨੇਹੇ ਤੇ ਸਾਡੇ ਕੋਲ ਪਹੁੰਚੇ ਨੇ ਇਹਨਾਂ ਦਾ ਧੰਨਵਾਦ ਜਿਉ ਆਖਦਾ ਬਾਕੀ ਤੁਸੀਂ ਸਭ ਜਾਣਦੇ ਹੋ ਮੈਂ ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਵੇਲਾ ਜਿਹੜਾ ਨਾ ਇੱਕ ਦੂਜੇ ਦੀ ਬਾਹ ਫੜ ਕੇ ਭਾਈਚਾਰਕ ਸਾਂਝ ਜਿਹੜੀਆਂ ਨੂੰ ਮਜ਼ਬੂਤ ਕਰਨ ਦਾ ਵਾ ਕੋਸ਼ਿਸ਼ ਕਰੋ ਕਿ ਜੇ ਆਪਾਂ ਦੇ ਰਹੇ ਨਾ ਇਹ ਗੁਰਬਾਣੀ ਕੰਨ ਦਿੱਤਾ ਲਈਏ ਆਪਣਾ ਅੰਦਰ ਤੱਕ ਸਾਤ ਨਾ ਆਵੇ ਇਹ ਸਭ ਸਾਡੇ ਪੰਜਾਬ ਦੇ ਸੰਤਾ ਪਹਿਲਾਂ ਹੀ ਭੋਗੇ ਆ ਤੇ ਤਾਂ 84 ਵਰਗੀ ਮਾਰ ਹੋ ਚੱਲ ਲਈ ਆ ਸਾਡੇ ਅਕਾਲ ਤੱਕ ਟਹਿਗੇ ਸਿੱਖਾਂ ਨੇ ਮੁਰਸ ਜੀਤ ਕਰਦੇ ਸਰਕਾਰਾਂ ਤੋਂ ਮੰਗਾਂ ਦੇ ਲੋੜ ਵੀ ਪਈ ਪੰਜਾਬ ਨੂੰ ਤਬਾਹ ਗਾਂ ਵੀ ਨਾ ਲੋਕਾਂ ਨੇ ਕਰਨਾ ਮਾੜੀ ਸੋਚ ਵਾਲਿਆਂ ਨੇ ਸੋ ਪੰਜਾਬੀਓ ਤੁਹਾਡਾ ਧੰਨਵਾਦ ਜਾਤ ਪਾਤ ਉੱਥੇ ਉੱਟ ਕੇ ਤੇ ਸਾਰੇ ਪੈਣ ਭਰ ਆ ਲ ਕੇ ਇਹਨਾਂ ਮੁਸ਼ਕਲਾਂ ਦਾ ਪਹਲ ਸਭ ਨੇ ਕਰਨਾ ਆਉਣ ਵਾਲੇ ਸਮੇਂ 'ਚ ਸਾਡੇ ਨਸਲਾਂ ਨੇ ਵੀ ਕਰਨਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਮਾਝੇ ਦੀ ਧਰਤੀ ਤੇ ਮਾਨ ਜੋ ਸਰਦਾਰ ਜਸਵੀਰ ਸਿੰਘ ਘੜੀ ਐਸੀ ਕਮਿਸ਼ਨ ਪੰਜਾਬ ਦੇ ਨਾਲ ਆਣ ਦਾ ਅੱਜ ਮੌਕਾ ਮਿਲਿਆ ਹੈ ਇਹ ਜਿਹੜੀ ਕੁਦਰਤ ਦੀ ਕਰੋਪੀ ਪੰਜਾਬ ਦੀ ਧਰਤੀ ਤੇ ਵਾਰਦ ਹੋਈ ਹੈ ਖਾਸ ਕਰਕੇ ਮਾਝੇ ਦੀ ਧਰਤੀ ਬਹੁਤ ਨੁਕਸਾਨੀ ਗਈ ਹੈ ਗੁਰਬਾਣੀ ਦਾ ਫਰਮਾਨ ਹੈ ਕਰਤੇ ਕੀ ਮਿਤ ਕਰਤਾ ਜਾਣਾ ਜਾਂ ਕਹਿ ਗੁਰ ਕਹਿ ਸੂਰਾ ਇਹ ਤਾਂ ਆਕਾਲ ਤਖੀ ਜਾਣਦਾ ਹੈ ਕਿ ਕਿਵੇਂ ਹੋਈ ਆ ਪਰ ਜਿੱਦ ਤੱਕ ਸਾਡਾ ਬੌਧਿਕ ਤਾਲ ਕੰਮ ਕਰਦਾ ਹੈ ਇਹ ਸਮਝ ਆਂਦਾ ਹੈ ਕਿ ਗੁਰਬਾਣੀ ਨੇ ਸਾਨੂੰ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਅਸੀਂ ਕਸਮ ਨਹੀਂ ਛੱਡੀ ਕੋਈ ਪਾਣੀ ਨੂੰ ਗੰਦਾ ਕਰਨ ਲਈ ਧਰਤੀ ਨੂੰ ਗੰਦਾ ਕਰਨ ਲਈ ਹਵਾ ਨੂੰ ਗੰਦਾ ਕਰਨ ਲਈ ਪਾਣੀ ਦੇ ਰਾਹ ਡੱਕ ਲੈ ਗਏ ਕਸੀਆਂ ਡੱਕ ਲਈਆਂ ਗਈਆਂ ਵਈਆਂ ਡੱਕ ਲਈਆਂ ਗਈਆਂ ਅਸੀਂ ਆਪਣਾ ਬਣਦਾ ਫਰਜ਼ ਨਹੀਂ ਨਿਭਾਇਆ ਅਸੀਂ ਪਾਣੀ ਨੂੰ ਮਿੱਤਰ ਨਹੀਂ ਸਮਝਿਆ ਪਵਨ ਨੂੰ ਆਪਣਾ ਗੁਰੂ ਨਹੀਂ ਸਮਝਿਆ ਪਾਣੀ ਨੂੰ ਪਤਾ ਨਹੀਂ ਸਮਝਿਆ ਅੱਜ ਨਰਾਜ ਪਤਾ ਜਿਹੜਾ ਹੈ ਉਹ ਹੜ ਦਾ ਸਲਾਬ ਬਣ ਕੇ ਅੱਜ ਵਰਿਆ ਹੈ ਔਰ ਜਿੱਥੇ ਇਹ ਦੁਖਾਂਤ ਵਰਤਿਆ ਹੈ ਪੰਜਾਬੀ ਭਰਾਵਾਂ ਨੇ ਬਹੁਤ ਤਨਮਨ ਦੇ ਨਾਲ ਸੇਵਾ ਕੀਤੀ ਹੈ ਪਰ ਕਿਤੇ ਕਿਤੇ ਕਿਹੜੀ ਖਬਰ ਆ ਰਹੀ ਹੈ ਕਿ ਵਿਹੜਿਆਂ ਦੇ ਵਿੱਚ ਜਿਹੜਾ ਲੰਗਰ ਜਾਂ ਪ੍ਰਸ਼ਾਦ ਹੈ ਜਾਂ ਕੋਈ ਰਸਦਾ ਹੈ ਉਹ ਦੇਣ ਤੋਂ ਕੁਝ ਵੀਰ ਕਚਕਾਰ ਰਹੇ ਨੇ ਇਦਾਂ ਦੀਆਂ ਵੀਡਿਓਜ਼ ਆਈਆਂ ਕਿ ਅਸੀਂ ਮਗਰ ਭੱਜੇ ਟਰਾਲੀਆਂ ਦੇ ਕੁੱਤਿਆਂ ਵਰਗਾ ਬਤੀਰਾ ਜਾਂਦਾ ਵੀ ਸ਼ਬਦ ਇਕਬੀਰ ਨੇ ਵਰਤਿਆ ਕਿ ਸਾਡਾ ਨਾ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਜਿਹੜਾ ਸੇਵਾਦਾਰ ਹੈ ਨਾ ਗੁਰੂ ਸਾਹਿਬ ਦਾ ਇਹ ਸੇਵਾ ਕਿਸੇ ਵੀ ਨਹੀਂ ਇਹ ਸੇਵਾ ਸਾਡੇ ਗੁਰੂਆਂ ਦੀ ਦੇਣ ਹੈ ਗੁਰੂਆਂ ਦੇ ਨਾਂ ਤੇ ਸੇਵਾ ਹੋ ਰਹੀ ਹੈ ਸੇਵਾ ਵਿੱਚ ਬਿੱਤਕਾ ਨਹੀਂ ਹੋਣਾ ਚਾਹੀਦਾ ਭਾਈ ਕਨਈਆ ਜੀ ਨੇ ਕੋਈ ਬਿੱਤਕਾ ਨਹੀਂ ਕੀਤਾ ਜਦੋਂ ਸੇਵਾ ਬਾਬਾ ਸੰਗਤ ਸਿੰਘ ਨੂੰ ਮਿਲੀ ਆਪਣਾ ਸੀਸ ਕਟਾਇਆ ਗਿਆ ਬੰਦ-ਬੰਦ ਕਟਾਇਆ ਗਿਆ ਲੇਕਿਨ ਸੇਵਾ ਨਿਰਵਿਘਨ ਜਾਰੀ ਰੱਖੀ ਸੋ ਮੈਂ ਬੇਨਤੀ ਕਰਦਾ ਕਿ ਆਪਣੀ ਭਾਸ਼ਾ ਜਿਹੜੇ ਸੇਵਾਦਾਰ ਹੈ ਜਿਹੜੇ ਇਦਾਂ ਦੀ ਭਾਸ਼ਾ ਵਰਦੇ ਹੋ ਠੀਕ ਕਰੋ ਕਿਉਂਕਿ ਭਾਸ਼ਾ ਮਨੁੱਖ ਦਾ ਚਰਿੱਤਰ ਹੈ ਜੇ ਮੈਂ ਅੱਜ ਆਵਾਜ਼ ਸੰਤ ਘੈਰਾਣਾ ਬਾਬਾ ਘੈਰਾਣਾ ਕਮਰਾਵਾਣਾ ਸੰਤ ਨਹੀਂ ਹੈ ਮੇਰੀ ਭਾਸ਼ਾ ਸੰਤ ਹੈ ਜੇ ਮੇਰੀ ਇਸ ਬਾਣੇ ਵਿੱਚ ਪਾੜਾ ਡੰਢੀ ਹੈ ਤਾਂ ਇਹਨਾਂ ਲੋਕ ਕਹਿਣਗੇ ਕਿ ਬਾਣਾ ਪਾਦੇ ਦਾ ਜਰੂਰ ਧਾਰਮਿਕ ਆਪਰ ਤੇਰੀ ਭਾਸ਼ਾ ਗੰਦੀ ਹੈ ਇਸ ਕਰਕੇ ਮੇਰੇ ਦਿਲ ਤੇ ਵੀ ਗੰਦਾ ਹੋ ਜਾਏਗਾ ਪਰ ਆਪਕੋ ਇਹ ਬੇਨਤੀ ਕਰਦਾ ਪੰਜਾਬ ਦੇ ਸਭਾ ਬਾਰੋ ਤੁਸੀਂ ਸੰਸਾਰ ਦੇ ਕਿਸੇ ਵੀ ਕੁੰਨ ਚਾਪਤਾਵੇ ਤੁਸੀਂ ਗੁਰੂਆਂ ਦੇ ਵਰਸਾਈ ਹੋਈ ਇਹ ਸੇਵਾ ਕਰਦੇ ਹੋ ਬਿਨਾ ਭੇਦ-ਪਾਪ ਤੇ ਕਰਦੇ ਹੋ ਹੁਣ ਸਾਡੇ ਪੰਜਾਬ 'ਚ ਇਹ ਆਪਾਈ ਹੈ ਇੱਥੇ ਵੀ ਭੇਦ-ਪਾਪ ਨਾ ਕੀਤਾ ਜਾਵੇ ਇਹ ਗੁਰੂ ਦਾ ਲੰਗਰ ਹੈ ਗੁਰੂ ਕਾ ਲੰਗਰ ਹੈ ਨਿਰਵੈਗਨ ਵਰਤਾਓ ਤੇ ਭਾਵਨਾ ਕਰਕੇ ਸਰਣ ਗਲਵਕੜੀ ਵਿੱਚ ਲਾਓ ਕਿਉਂਕਿ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ ਬੋਦਾ ਨਾ ਰਹਤਾ ਸੋ ਅੱਜ ਜਸਵੀਰ ਸਿੰਘ ਗੜੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਹੜੇ ਸਾਨੂੰ ਨਾਲ ਲੈ ਕੇ ਆਏ ਤਪਸਤਾਰ ਸ਼੍ਰੀ ਕਰੋੜਗੜ੍ਹ ਸਾਹਿਬ ਜਿਸੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਦਾ ਉਸ ਕਰਦਾ ਝਾੜੂ ਬਰਦਾਰ ਹੈ ਅੱਜ ਸਰਦਾਰ ਜਸਵੀਰ ਸਿੰਘ ਗੜੀ ਤੇ ਸਹਿਲਾ ਸਾਹਿਬ ਦਾ ਆਮ ਬਸਵਾਗਸਵਾ ਪ੍ਰਾਪਤ ਹੋਇਆ ਨਾਲ ਸਾਡੇ ਗੁਰੂ ਘਰ ਦੇ ਗ੍ਰੰਤੀ ਸਾਹਿਬ ਅਜੇ ਸਾਹਿਬ ਈ ਆਇਨ ਇਸੋ ਆਇਨ ਬਲੀਆ ਨਾ ਨਵਾ ਪੰਜਾਬ ਜਿਹੜੀ ਚੀਜ਼ ਜਿਹੜਾ ਦੁੱਖ ਜਿਹੜਾ ਸੰਤਾਪ ਅੱਜ ਚੱਲ ਰਿਹਾ ਇੰਨਾ ਸੰਤਾਪ ਤਾਂ ਅਬਦਾਲੀ ਦੇ 11 ਹੱਲਿਆਂ ਚ ਨਹੀਂ ਪੰਜਾਬ ਨੇ ਛੱਲਿਆ ਜਦੋਂ ਕਹਿੰਦੇ ਸੀ ਖਾਦਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ ਅੱਜ ਜੇ ਸਤਗੁਰੂ ਨਾਨਕ ਦੇ ਮਹਾਰਾਜ ਹੁੰਦੇ ਪਰ ਜਰੂਰ ਇਹ ਗੱਲ ਕਹਿੰਦੇ ਐਤੀ ਮਾਰ ਫਈ ਕੁਰਲਾਣੇ ਤੈ ਕੀ ਦਰਦ ਨਾ ਆ ਲੇਕਿਨ ਜਦੋਂ ਪੰਜਮ 'ਚ ਪਿਤਾ ਸਤਗੁਰੂ ਅਰਜਨ ਦੇ ਮਹਾਰਾਜ ਨੂੰ ਦੇਖਦੇ ਆ ਤਾਂ ਤੇਰਾ ਭਾਣਾ ਮਿੱਠਾ ਲੱਗੇ ਪਰ ਮੈਂ ਸਦਕੇ ਜਾਨਾ ਪੰਜਾਬੀਆਂ ਦੇ ਜਿਨ੍ਹਾਂ ਨੇ ਪੰਜਾਬ ਦੇ ਇਸ ਦੁਖ ਦੀ ਘੜੀ 'ਚ ਜਦੋਂ ਅਜ 23 ਦੇ 23 ਜ਼ਿਲ੍ਹਿਆਂ ਦੇ ਜਿਹੜੇ ਪਿੰਡ ਆ ਉਹ ਖਰਾਬ ਮੌਸਮ ਨਾਲ ਔਰ ਤਕਰੀਬਨ ਅੱਠ ਜ਼ਿਲ੍ਹੇ ਜਿਹੜੇ ਆ ਉਹ ਲਗਭਗ 8 ਤੋਂ ਜ਼ਿਆਦਾ ਹੜ੍ਹਾਂ ਦੇ ਨਾਲ ਪੀੜਤਵਾ ਲੋਕਾਂ ਦੇ ਘਰ ਡੇ ਗਏ ਚਾਰ ਦਿਵਾਰੀਆਂ ਢੇ ਗਈਆਂ ਡੰਗਰ ਹੜ ਗਏ ਮਰ ਗਏ ਮਸ਼ੀਨਰੀਆਂ ਸੁਆਹਾ ਹੋ ਗਈਆਂ ਹਰ ਚੀਜ਼ ਪੰਜਾਬ ਦੀ ਤਕਰੀਬਨ 1800 ਪਿੰਡ 1800 ਪਿੰਡ ਜਿਹੜਾ ਮਲਿਆ ਮੇਕ ਹੋ ਗਿਆ ਔਰ ਜੋ ਸੰਲੜੀ ਦੇ ਵਿੱਚ ਅਸੀਂ ਇਸ ਗਰਦਾਸਪੁਰ ਜ਼ਿਲ੍ਹੇ ਦੇ ਫਤੇਗਰ ਚੂੜੀਆਂ ਪਿੰਡ 'ਚ ਖੜੇ ਆ ਸ਼ਹਿਰ 'ਚ ਖੜੇ ਆ ਕਹਾ ਅਸੀਂ ਡੇਰਾ ਬਾਬਾ ਨਾਨਕ ਤੇ ਦੋ ਪਿੰਡਾਂ ਦਾ ਦੌਰਾ ਜਿਹੜਾ ਆ ਉਹ ਸਾਡੇ ਵਿੱਚ ਸੰਤ ਸਪਾਹੀ ਜਿਹੜੀ ਸੁਸਾਇਟੀ ਆ ਲੁਧਿਆਣੇ ਤੋਂ ਭਾਜੀ ਦਵਿੰਦਰ ਜੀ ਚਲਾਉਂਦੇ ਆ ਉਹਨਾਂ ਦੀ ਗਵਾਈ ਦੇ ਵਿੱਚ ਅਸੀਂ ਅੱਜ ਲਾਲ ਚੱਲੇ ਆ ਔਰ ਵਿਸ਼ੇਸ਼ ਤੌਰ ਤੇ ਜਦੋਂ ਇਹ ਖਬਰ ਲੱਗੀ ਤਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਤਪਸਥਾਨ ਚਰਨ ਜਿਹੜਾ ਸ਼੍ਰੀ ਗੁਰੂ ਵਦਾਸ ਮਾਰੇ ਦੀ ਚਾਨਚੋ ਧਰਤੀ ਆ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਹੈ ਡਾਕਟਰ ਕੇਵਲ ਸਿੰਘ ਚਾਕਰ ਸਾਹਿਬ ਬਾਬਾ ਜੀ ਇਹ ਵੀ ਅੱਜ ਆਪਣੇ ਨਾਲ ਆਏ ਆ ਜਿੱਥੇ ਡਾਕਟਰ ਆ ਬਾਬਾ ਕੇਵਲ ਸਿੰਘ ਜੀ ਨੇ ਦਵਾਈਆਂ ਦਾ ਵੱਡੇ ਕਾਰਟੂਨ ਨਾਲ ਲੈ ਕੇ ਆਏ ਆ ਉੱਥੇ ਭਾਈ ਦਵਿੰਦਰ ਸਿੰਘ ਜੀ ਇਹਨਾਂ ਨੇ ਵੀ ਦਵਾਈਆਂ ਰਸਤਾ ਔਰ ਇਲਾਕੇ ਦੇ ਦਾਨਵੀਦਾਰੇ ਨਾਲ ਔਰ ਵੱਖ-ਵੱਖ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ ਦੇ ਨਾਲ ਇਹ ਲੋਕਾਂ ਦੀ ਪੀੜਾ ਜਿਹੜੀ ਆ ਉਹਦੇ 'ਚ ਖੜੇ ਹੋਏ ਆ ਔਰ ਮੈਂ ਵੀ ਜਿਹੜੇ ਪੰਜਾਬ ਦੇ ਪੰਜਾਬੀਆਂ ਲਈ ਲੋਕ ਲੜ ਰਹੇ ਆ ਉਹਨਾਂ ਦੀ ਜਿਦ ਵਾ ਕਿ ਅਸੀਂ ਆਪਣਾ ਪੰਜਾਬੀ ਭੈਣ ਭਰਾ ਦੁਖੀ ਨਹੀਂ ਰਹਿਣ ਦੇਣਾ ਭੁੱਖਾ ਨਹੀਂ ਰਹਿਣ ਦੇਣਾ ਪੰਜਾਬੀ ਦਾ ਛੱਡੋ ਡੰਗਰ ਵੀ ਭੁੱਖੇ ਨਹੀਂ ਰਹਿਣ ਦੇਣੇ ਜਿਹੜੇ ਉਹ ਸਾਰੇ ਪੰਜਾਬੀ ਜਿਹੜੇ ਅੱਜ ਸੇਵਾ ਚ ਲੱਗੇ ਹੋ ਆ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਔਰ ਆਪਣੇ ਲੋਕਾਂ ਦਾ ਦੁੱਖ ਦਰ ਦੇਖਣ ਲਈ ਮੈਂ ਇੱਥੇ ਪਹੁੰਚਿਆ ਹਾਂ ਕਿਹੜੇ ਕਿਹੜੇ ਪਿੰਡਾਂ ਚ ਅੱਜ ਤੁਸੀਂ ਜਾ ਰਹੇ ਅੱਜ ਸਹੀ ਇੱਥੇ ਦੋ ਪਿੰਡਾਂ ਚ ਡੇਰਾ ਬਾਬਾ ਨਾਨਕ ਕਿਉਂਕਿ ਇਹ ਤਾਂ ਸਾਰਾ ਹੀ ਇਲਾਕਾ ਜਿਹੜਾ ਟੋਟਲੀ ਖਾੜਾਂ ਦੀ ਮਾਰ ਚ ਤਬਾਹ ਹੋ ਗਿਆ ਆ ਦੋ ਪਿੰਡ ਜਿਹੜੇ ਰੂੜੇਵਾਲ ਤੇ ਦੂਜਾ ਪਿੰਡ ਹੈਗਾ ਆ ਚੰਗੀ ਕੋਲੇਵਾਲ ਕੋਲੇਵਾਲ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਜਾਣਾ ਕਿਉਂਕਿ ਮੇਰੇ ਲਈ ਇਲਾਕਾ ਬਿਲਕੁਲ ਨਵਾਂ ਆ ਔਰ ਪਿੰਡਾਂ 'ਚ ਜਾਣਾ ਤਾਂ ਹੋਰ ਵੀ ਬਿਲਕੁਲ ਨਵਾਂ ਪਰ ਦਿਲ ਜਿਹੜਾ ਹਰ ਪੰਜਾਬੀ ਦਾ ਇਸ ਗੱਲ 'ਤੇ ਅੱਜ ਦਰਦਮੰਦ ਹੈ ਕਿ ਯਾਰ ਅਸੀਂ ਵੀ ਕੁਝ ਉੱਥੇ ਸੇਵਾ ਪਰੇ ਆਈਏ ਅਸੀਂ ਕੋ ਸੇਵਾ ਕਰੀਏ ਬਸ ਉਹ ਸੇਵਾ ਹੀ ਜਿਹੜੀ ਆ ਉਹ ਪੰਜਾਬੀਆਂ ਦੀ ਉਹਦੇ ਲਈ ਆ ਵੀ ਬਾ ਰਾਜਾ ਆਪਣੇ ਨਰਤੀ ਵੀ ਡੀਜ਼ਲ ਵਾਸਤੇ ਲੋਕਾਂ ਦੀ ਸੇਵਾ ਕਰ ਰਹੇ ਹਨ ਦੇਖੋ ਅੱਜ ਦੇ ਦਿਨ ਜੇ ਨਿੱਕਾ ਪੈਸਾ ਵੀ ਦੇਤਾ ਨਾ ਜਿਸ ਜਿਸ ਜੱਗ ਦੇ ਵਿੱਚ ਸੇਵਾ ਦੇ ਜੱਗ ਵਿੱਚ ਲੋਕਾਂ ਦੇ ਪੀੜਾਂ ਦਾ ਪ੍ਰਾਗਾ ਅੱਜ ਚੱਲ ਰਿਹਾ ਪੰਜਾਬੀ ਗੀਤ ਗਾਉਂਦੇ ਰਹੇ ਨਾ ਪੀੜਾਂ ਦਾ ਪ੍ਰਾਗਾ ਭੁੰਦੇ ਪੱਠੀ ਵਾਲੀਏ ਅੱਜ ਪੀੜਾਂ ਦਾ ਪ੍ਰਾਗਾ ਪੰਜਾਬੀਆਂ ਦਾ ਉਹਨੂੰ ਭੁੰਨਣ ਦੇ ਲਈ ਪੂਰੇ ਪੰਜਾਬੀ ਜਿਹੜੇ ਆ ਉਹ ਚਾਹੁੰਦੇ ਆ ਕਿ ਪੀੜਾ ਜਿਹੜੀ ਆ ਘਟ ਜਾਏ ਅੱਜ ਤਾਂ ਹਲੇ ਸ਼ੁਰੂ ਹੋਈ ਆ ਆ 15 20 ਦਿਨ ਹੜਾਂ ਦੀ ਮਾਰਨਾ ਅਕਲ ਦਾ ਹੀ ਮੌਸਮ ਨਿੰਬਲ ਜਿਹੜਾ ਹੋਣਾ ਸ਼ੁਰੂ ਹੋਇਆ ਹੈ ਆਉਣੇ ਵਾਲੇ ਦਿਨਾਂ 'ਚ ਸਾਨੂੰ ਫੌਗ ਮਸ਼ੀਨਾਂ ਲੈ ਕੇ ਪਿੰਡ ਦੇ ਨੌਜਵਾਨਾਂ ਨੂੰ ਪਿੰਡ-ਪਿੰਡ ਉਹ ਧੂਆਂ ਵੀ ਮਾਰਨਾ ਪੈਣਾ ਮੱਛਰ ਦਾ ਜਿਹੜੇ ਸੈਂਕੜੇ ਹਜ਼ਾਰਾਂ ਡੰਗਰ ਮਰ ਗਏ ਆ ਉਹਨਾਂ ਬਿਮਾਰੀਆਂ ਫੈਲਣੀਆਂ ਉਹਦੇ ਲਈ ਸਾਨੂੰ ਜਿਹੜਾ ਹੈਗਾ ਉਹ ਵੱਖ-ਵੱਖ ਭਾਗਾਂ ਨੂੰ ਔਰ ਸਮਾਜ ਸੇਵੀ ਜਥੇਬੰਦੀਆਂ ਨੂੰ ਲੱਗਣਾ ਪੈਣਾ ਆ ਜ਼ਮੀਨਾਂ ਹੜ ਗਈਆਂ ਰੇਤੇ ਨਾਲ ਮਿੱਟੀ ਨਾਲ ਗਾਰ ਨਾਲ ਭਰ ਗਈਆਂ 2 ਲੱਖ ਹਕਟੇਰ ਜਿਹੜੀ ਜ਼ਮੀਨ ਹੈ ਉਹ ਰੁੜ ਗਈ ਆ ਉਹਦੇ ਵੀ ਪਰਵਰਿਸ਼ ਕਰਨੀ ਪੈਣੀ ਆ ਤਾਂ ਜਿਹੜੀ ਵੀ ਕੋਈ ਪਾਰਟੀ ਆ ਕੋਈ ਮਨੁੱਖ ਆ ਜਿਹੜਾ ਵੀ ਸੇਵਾ ਕਰ ਰਿਹਾ ਉਹ ਸਭ ਚੰਗੇ ਨੇ ਉਹਨਾਂ ਸਾਰਿਆਂ ਦੀ ਹੱਲਾਸ਼ੀਰੀ ਅਸੀਂ ਕਰਦੇ ਆ